ਨਹੀਂ ਦੀਪ, ਗੱਲ ਸੁਣ ਮੇਰੀ, ਐਨ ਮੂੰਹ ਕਰ। ਘਰਾਂ 'ਚ ਬੜੀਆਂ ਗੱਲਾਂ ਹੋ ਜਾਂਦੀਆਂ ਹੁੰਦੀਆਂ, ਐਦਾਂ ਥੋੜਾ ਵਾ ਲੀੜੇ ਪਾਏ ਸਿਰ ਵਾਇਆ ਤੇ ਤੁਰ ਪਏ। ਤੇਰੇ ਪੇਕੇ ਬਹੁਤ ਸੌਖੇ ਆ ਜਿਨ੍ਹਾਂ ਤੂੰ ਹਾਂ ਜਾ ਕੇ ਦੱਸਣ ਲੱਗੀ ਇਹੋ ਜਿਹੀਆਂ ਗੱਲਾਂ। ਘਰਾਂ 'ਚ ਤੇ ਦੋ ਭਾਂਡੇ ਜਿੱਥੇ ਹੁਣ ਠਹਿਕਦੇ ਹੁੰਦੇ ਆ, ਜੀਭ ਤੇਰੀ ਵੀ ਨਹੀਂ ਘੱਟ ਤੇ ਘੱਟ ਉਹਦੀ ਵੀ ਨਹੀਂ ਆ।
ਮੰਮੀ ਮੇਰੀ ਸੁਣੋ ਗੱਲ, ਚੱਲ ਠੀਕ ਹੈ ਮੰਨ ਲਓ ਵੀ ਘਰਾਂ 'ਚ 100 ਗੱਲਾਂ ਹੋ ਜਾਂਦੀਆਂ, ਪਰ ਆਹ ਗੱਲ ਥੋੜੀ ਹੁੰਦੀ ਹੈ ਵੀ ਉੱਠੇ ਤੇ ਅਗਲੇ ਤੇ ਚਿੱਕੜ ਸੁੱਟਣ ਲੱਗ ਪਏ, ਉੱਠੇ ਤੇ ਉਧਰੋਂ ਆਏ ਤੇ ਅਗਲੇ ਤੇ ਇਲਜ਼ਾਮ ਲਾਉਣ ਲੱਗ ਪਏ। ਕਮ ਸੇ ਕਮ ਇੱਕ ਵਾਰੀ ਗੱਲ ਮੂੰਹ ਤੇ ਬਿਠਾ ਕੇ ਪੁੱਛਾਂ ਤੇ ਸਹੀ ਵੀ ਗੱਲ ਹੋਈ ਕੀ ਸੀ। ਇਹ ਆਂਦੀ ਆ ਉਹਨੇ ਕੀਤੀਆਂ, ਉਹ ਆਂਦੀ ਇਹਨੇ ਕੀਤੀਆਂ, ਮੈਂ ਪੁੱਛ ਕੇ ਤੇ ਆਵਾਂ ਉਹਨੂੰ, ਮੈਂ ਕਿਤੇ ਉਹਨੂੰ ਡਾਂਗ ਮਾਰ ਆਉਣੀ, ਪੁੱਛਣ ਹੀ ਚੱਲੀ ਆ।
ਜਦੋਂ ਆਪਣਾ ਭਾਂਡਾ ਨਹੀਂ ਨਾ ਚੰਗਾ, ਆਪਣਾ ਭੈਣ ਭਰਾ ਭਰਜਾਈ, ਭਰਜਾਈਆਂ ਤੇ ਹੋਣ ਨਿੱਜ ਏਦਾਂ ਦੀਆਂ, ਤੇ ਉਹ ਹੀ ਨਹੀਂ ਨਾ ਚੰਗੀ। ਇਹਨੇ ਤੇ ਆਪੇ ਮੌਕਾ ਲੈਣਾ ਸੀ, ਉਹਨੇ ਇੱਕ ਕੀਤੀ ਹੋਣੀ ਤੇ ਉਹਨੇ ਦੇੜਤਾ ਹੋਣਾ ਕਿੱਦੋਂ, ਤੇ ਚੱਲ ਦੇੜਦੀਆਂ ਗਈਆਂ।
ਜਾਣਦੇ ਜਾਣਦੇ ਮਾਤਾ ਕਿਉਂ ਡੱਕਣ ਡਈ ਆ? ਮੈਨੂੰ ਭੁੱਲੇ ਨੀ ਉਹ ਵੱਡੇ ਨਾਡੂ ਖਾਨ, ਦੋ ਦਿਨ ਨਹੀਂ ਝੱਲਣੀ ਉਹਨਾਂ ਨੇ, ਦੋ ਦਿਨ। ਜੇ ਅਗਲੀ ਨੇ ਕੀਤੀਆਂ ਤਾਂ ਸੁਣ ਕੇ ਚਲ ਗਈ ਆ।
ਮੈਂ ਉੱਥੇ ਕੋਈ ਲੜ ਕੇ ਰਹਿਣ ਨਹੀਂ ਚੱਲੀ, ਗੱਲ ਹੀ ਕਰਨ ਚੱਲੀ ਆ, ਇੱਥੇ ਹੀ ਆਉਂਗੀ, ਇਹੋ ਹੀ ਆ ਘਰ ਮੇਰਾ, ਇੱਥੇ ਹੀ ਰਹਿਣਾ ਮੈਂ।
ਨਹੀਂ ਜੇ ਉਹਨੂੰ ਚੱਜ ਹੁੰਦਾ ਨਾ, ਕਿਤੇ ਚੱਜ ਦੇ ਖਣਵਾਦੇ ਦੀ ਹੁੰਦੀ ਤੇ ਨਾ ਮੇਰੇ ਕੋਲ ਇੱਥੇ ਤੇਰੇ ਪੋਲ ਜਾਲ ਕਰਦੀ ਤੇ ਨਾ ਮੇਰੀ ਜ਼ਬਾਨ ਚੋਂ ਕਢਾਉਂਦੀ। ਜੇ ਉਹਨੇ ਕੀਤੀਆਂ ਤੇ ਮੇਰੇ ਕੋਲ ਸੁਣ ਲੀਆਂ, ਹੁਣ ਤੈਨੂੰ ਕਾਹਦੀ ਅੱਗ ਲੱਗੀ ਆ? ਸੱਤੀ ਕੱਪੜੀ ਕਿੱਦਾਂ ਭੁੜਕਣ ਡਈ ਆ ਨਾ।
ਦਵਿੰਦਰੇ, ਅੱਗ ਤੇ ਆਪੇ ਲੱਗਣੀ। ਚੱਲ ਜੇ ਉਹ ਬਗਾਨੀ ਸੀ, ਤੂੰ ਤੇ ਇਹਦੀ ਆਪਣੀ ਸੀ ਨਾ, ਤੇ ਤੂੰ ਹੀ ਅੰਦਰ ਜੀਭ ਰੱਖ ਲੈਂਦੀ।
ਉਹ ਕੋਈ ਨਹੀਂ ਮਾਤਾ, ਚੁੱਪ ਕਰ ਜਾ ਤੂੰ।
ਹੈ
ਜੇ ਮੇਰੇ ਨਹੀਂ ਆ ਤੈਨੂੰ ਭੁੱਲੇ ਤੇ ਮੈਂ ਵੀ ਨਹੀਂ ਤੇਰਿਆਂ ਨੂੰ ਭੁੱਲੀ, ਐਡੇ ਚੰਗੇ ਉਹ ਵੀ ਨਹੀਂ ਆ ਜਿਨ੍ਹਾਂ ਨੇ ਤੈਨੂੰ ਜੰਮਿਆ।
ਮੈਂ ਨਹੀਂ ਮੇਰਿਆਂ ਨਾਲ ਦੀ ਕਿਤੇ ਰੀਸ ਹੀ ਨਹੀਂ ਪਿੰਡ 'ਚ ਲੱਗੀ ਮਹਾਂ ਕਿਤੇ ਬਾਹਾਂ ਮਾਰ ਕੇ ਮੇਰੇ ਨਾਲ ਗੱਲਾਂ ਕਰਨ। ਮੈਂ ਲੋਕਾਂ ਨੂੰ ਬਾਹਾਂ ਫੜਾ ਫੜਾ ਆਪਣੇ ਪੇਕਿਆਂ ਨੂੰ ਨਹੀਂ ਦੱਸਦੀ ਵੀ ਮੈਂ ਆਹ ਲੱਛਣ ਕਰਦੀ ਫਿਰਦੀ
ਪੀਸਣ ਲੱਗੀਆਂ।
ਉਹ ਸਭ ਜਾਣਦੀ ਆ ਮੈਂ,
ਆ। ਕਿ
ਦਵਿੰਦਰੇ,
ਮੇਰਾ ਮੂੰਹ ਨਾ ਖਲਾ, ਕੋਲੋਂ ਕੱਢ ਕੱਢ ਲੱਥੀਆਂ ਤੇ ਕਹਿੰਦੀ ਮੇਰੇ ਪੇਕਿਆਂ ਦਿੱਤਾ, ਹੋਰ ਕੀ ਸੁਣਨਾ ਈ ਮੇਥੋਂ।
ਹਾਏ ਰੱਬਾ, ਨੀ ਚੁੱਪ ਕਰੋ ਹੋਣੀਓ।
ਤੂੰ ਮੈਨੂੰ ਦਿੰਨੀ ਦਥੀਆਂ ਕਿ ਜਾਂ ਆਹ ਦਿੰਦੀ ਦਥੀਆਂ ਜਿਹੜੀਆਂ ਮੈਂ ਕੋਲੋਂ ਦਿੰਨੀ ਆ?
ਨੀ
ਚੁੱਪ ਕਰ ਜਾ।
ਉਹ ਜਿਹੜੇ ਮੈਂ ਤਾਂ ਤੇਰੇ ਹੱਥੋਂ ਇੰਨੀ ਦੁਖੀ ਹੋ ਗਈ ਆ, ਮੈਂ ਅੱਕ ਕੇ ਹੁਣ ਨਿਕਲ ਜਾਣਾ ਇੱਥੋਂ, ਮੈਂ ਰਹਿਣਾ ਨਹੀਂ ਇੱਥੇ। ਇੱਥੇ ਚੌੜੀ ਹੋ ਕੇ ਬਹੀਂ ਤੂੰ ਚੰਗਾ, ਮੈਂ ਲੈ ਲੈਣੀਆਂ ਧੀਆਂ ਆਪਣੀਆਂ। ਮੰਮੀ ਮੈਂ ਨਹੀਂ ਹੁਣ ਇੱਥੇ ਰਹਿਣਾ।
ਵੇਖਾਂ ਹਾਂ ਕਿੱਦਾਂ ਲੁਤਰ ਲੁਤਰ ਕਰਦੀਆਂ ਵਾ, ਟੀਚਾ ਹੀ ਫੜ ਲਿਆ ਮੈਨੂੰ ਤਾਂ ਪੀਸ ਸੜਿਆ। ਤੁਸੀਂ ਦੋਵਾਂ ਨੇ ਪਤਾ ਨਹੀਂ ਕੀ ਖਾ ਕੇ ਤੁਹਾਡੇ ਮਾਂ ਪਿਓ ਨੂੰ ਐਨੂੰ ਤੋਰਤਾ, ਅਕਲ ਘੱਟੇ ਦੀ ਨਹੀਂ ਤੁਹਾਨੂੰ ਦਿੱਤੀ। ਇਹੋ ਹੀ ਆ ਬਸ ਕੁੜ ਕੁੜ ਕਰਨ ਨੂੰ, ਬਾਹਾਂ ਕੱਢ ਕੱਢ ਲੜਨ ਨੂੰ। ਕਿਤੇ ਸਿਆਣਪ ਦੀ ਵੀ ਕਦੀ ਗੱਲ ਕੀਤੀ ਤੂੰ ਵੀ ਤੇ ਜਾਂ ਉਹਨੇ ਵੀ।
ਨਹੀਂ ਬੜੇ ਡਰਾਵੇ ਦੇਣ ਡਈ, ਮੈਂ ਇੱਥੇ ਰਹਿਣਾ ਨਹੀਂ ਆ, ਮੈਂ ਤੈਨੂੰ ਸੌਖੀ ਕਰ ਦੇਣਾ। ਮੈਂ ਕੋ ਚੌੜੀ ਹੋ ਕੇ ਬਵਾਂ ਭੈਣੇ, ਹਿੱਸਾ ਤੇ ਤੇਰਾ ਵੀ ਬਹਿ, ਤੂੰ ਬਹਿ ਇੱਥੇ ਵਸ ਕੇ ਦੱਸ, ਮੇਰੀ ਹਿੱਕ ਤੇ ਦੀਵਾ ਬਾਲ ਕੇ ਦੱਸ, ਕਰ ਚੰਗੀਆਂ ਕਰਤੂਤਾਂ ਤੇ ਬਹਿ ਇੱਥੇ, ਸਾਡੀ ਵੀ ਸੋਭਾ ਬਣਾ ਤੇ
ਜੀ ਤੇ ਕਰਦਾ।
ਨਹੀਂ ਮੈਂ ਤਾਂ ਚੰਗੀਆਂ ਕੀਤੀਆਂ ਸੀ, ਤੇਰੀ ਜ਼ਬਾਨ ਗੰਦੀ ਜਿਹੜੀ ਜਿੰਨੇ ਮੈਨੂੰ ਗੰਦੀ ਬਣਾਤਾ, ਮੈਂ ਤਾਂ ਚੰਗੀਆਂ ਕੀਤੀਆਂ ਸੀ, ਮੈਂ ਤਾਂ ਧੀਆਂ ਹੋਈ ਕੇ ਬੈਠੀ ਸੀ ਆਪਣੀਆਂ।
ਆਪਣੀ ਵੀ ਬਣਾ। ਨੀ ਜੇ ਅਗਲੇ ਨੇ, ਮੇਰੀ ਸੁਣ ਲੈ ਗੱਲ, ਬਹੁਤੀ ਲੁਦਰ ਲੁਦਰ ਲੁਦਰੀ ਨਾ ਚਲਾਈ। ਜੇ ਅਗਲੇ ਨੇ ਬਾਂਹ ਫੜੀ ਸੀ ਨਾ ਤੇ ਆਪਣੀ ਸੱਸ ਨੂੰ ਦੱਸਦੀ ਆਣ ਕੇ, ਇਹਨੂੰ ਦੱਸਦੀ ਤੇ ਉਹਨਾਂ ਨੂੰ ਵੜਦੀ। ਹਰਾਮੀ ਮੇਰੇ ਤੇ ਸੜੀਕਾਂ ਦੇ ਥੱਪੜ ਮਰਵਾ ਤੇ ਤੂੰ। ਉਹ ਦੁੱਕੀ ਦੀ ਜਨਾਨੀ ਨੀ ਜਿਹਨੇ ਮੇਰੇ ਆਣ ਕੇ ਇੱਥੇ ਚਪੇੜ ਮਾਰਤੀ ਆ, ਤੇ ਤੂੰ ਉਹਨਾਂ ਦੇ ਘਰ ਝਾੜੂ ਪੋਚੇ ਲਾਵੇਂ।
ਨੀ ਮੇਰੀ ਤਾਂ ਉਦੋਂ ਦੀ ਮੱਥਿਓਂ ਦੁਖਦੀ, ਮੇਰਾ ਤਾਂ ਵੇਖਣ ਨੂੰ ਜੀ ਨਹੀਂ ਕਰਦਾ ਉਹਦੇ ਘਰ ਵਾਲਾ।
ਤੇ ਤਕਲੀਫ ਤੇ ਤੈਨੂੰ ਆਪਣੀ ਚਪੇੜ ਦੀ ਆ ਤੇ ਆਨੇ ਬਹਾਨੇ ਹੋਰ ਕਰਦੀ। ਜੇ ਉਹਨੇ ਤੇਰੇ ਮਾਰੀ, ਤੂੰ ਗਾੜੀਆਂ ਉਹਦੇ ਮਾਰਦੀ, ਉਹ ਹਿਸਾਬ ਕਿਤਾਬ ਕਰਦੀ ਆ ਬਰਾਬਰ।
ਆ
ਮੇਰੇ ਨਾਲ ਕਾਹਦੀ ਅੱਗ
ਹਾਏ
ਤੂੰ
ਲੱਗੀ ਤੈਨੂੰ?
ਹਾਏ,
ਨਹੀਂ ਕਲਾ, ਤੂੰ ਕਲਾ ਦਾ ਮੁੱਢ ਤੂੰ ਤੇ ਅਸੀਂ ਜੁੰਡੋ ਖੁੰਡੀ ਹੋ ਜਾਂਦੀਆਂ। ਬੱਲੇ ਨੀ ਤੇਰੇ।
ਕਲਾ ਦਾ ਮੁੱਢ, ਕਲਾ ਦਾ ਮੁੱਢ ਕੀ ਆ ਤੁਹਾਡਾ?
ਤੇ ਫੇਰ ਤੂੰ ਚਪੇੜ ਆਪਣੀ ਕਰਤੂਤੀ ਖਾਧੀ ਸੀ।
ਨਹੀਂ ਇਹੋ ਜਿਹੀਆਂ ਤੇ ਤੁਹਾਡੀ ਜ਼ੁਬਾਨ ਸੜ ਜੇ ਦੋਵਾਂ ਦੀ, ਰੱਬ ਕਿਤੇ ਵਲ ਪਾ ਦੇ ਰੱਬ।
ਨਹੀਂ ਜਾ ਲੈਣ ਦੇ, ਜਾ ਲੈਣ ਦੇ, ਬਲੂੰਗੜੀਆਂ ਚੁੱਕ ਆਪਣੀਆਂ ਨਾਲ ਦੋਵੇਂ ਤੇ ਨਿਕਲ। ਇੱਥੇ ਨਹੀਂ ਉਹ ਸਿਆਪੇ ਮੇਰੇ ਕੋਲ ਹੁੰਦੇ ਤੇ ਲੰਗਰ ਲਾ ਕੇ ਮੈਂ ਤਾਂ ਨਹੀਂ ਖਵਾਲਣਾ ਤੈਨੂੰ, ਮੈਂ ਦੱਸਤਾ ਹੀ ਬੁੜੀਏ, ਦੋਵੇਂ ਕੁੜੀਆਂ ਘੱਲ ਦੇ ਨਾਲ।
ਮੂੰਹ ਬੰਦ ਕਰ ਆਪਣਾ, ਚਪੇੜ ਮਾਰੂ ਕੱਸ ਕੇ ਤੇਰੇ।
ਮਾਤਾ ਐਵੇਂ ਨਾ ਇਹਦੇ ਨਾਲ ਸਿਰ ਅੜਾਈ ਜਾ, ਮੈਂ ਚੱਲੀ ਆ, ਮੈਂ ਸ਼ਾਮਾਂ
ਹਾਂ
ਸਿਰ ਮੇਰਾ ਖਾ ਲਿਆ ਕਿਤੇ ਜਾ।
ਨੂੰ ਆ ਜਾਊਂਗੀ। ਮੇਰੀ ਬੱਸ ਲੰਘ ਜਾਣੀ। ਜਾ ਲੈਣ ਦੇ, ਮਰ ਲੈਣ ਦੇ, ਤੂੰ ਵੀ ਮੇਰੇ ਗਾੜੀ ਆਉਂਦੀ ਰਹਿੰਦੀ ਆ, ਹੱਦ ਹੋਈ ਤੇਰੇ ਵਾਲੀ।
ਨਹੀਂ ਜਾ, ਹਾਂ ਜਾ ਲੈਣ ਦੇ, ਕੀ ਪਤਾ ਅਗਲੀ ਨੇ ਕਿੱਥੇ ਜਾਣਾ ਵਾ। ਲੱਗੀ ਮੈਂ ਕਿਹਾ ਤੂੰ
ਮੈਂ
ਫੇਰ ਵੇਖ ਲਾ,
ਟੱਕਣ।
ਜਿੱਥੇ ਮਰਜ਼ੀ ਜਾਵਾਂ।
ਮੇਰਾ ਤੇ ਜੀ ਕਰਦਾ ਗਲਾਸ ਮਾਰ ਕੇ ਨਾ ਤੇਰੇ ਮੱਥੇ 'ਚ ਮੁੱਗ ਕਰਦਾ ਤੇਰੇ ਤੇ ਬੈਠੀ ਰਵੇਂ ਤੂੰ ਲੈ ਕੇ।
ਆਪਣੇ ਚ ਕਰ ਲੋ ਦੋਵੇਂ ਜਾਣੀਆਂ, ਨਾਲੇ ਪੱਟੀਆਂ ਕਰਾਈਆਂ ਫੱਬੋ ਗਈਆਂ ਵੀ ਦੋਵੇਂ
ਵੇਖ ਲਾ ਹੈ ਨੀ ਚੱਲ
ਮੈਂ ਆਖਿਆ ਆ ਵੀ ਨਾ ਸਿਰ ਅੜਾ ਉਹਦੇ ਨਾਲ।
ਜਾਣੀਆਂ।
ਤੂੰ ਆਉਣਾ ਕਿੰਨੇ ਵਜੇ ਮੈਨੂੰ ਪਹਿਲਾਂ ਉਹ ਦੱਸ।
ਹਟਦੀ ਤੇ ਤੂੰ ਵੀ ਨਹੀਂ ਆ ਮਾਤਾ। ਇੱਥੇ ਹੀ ਆਉਣਾ ਵਾ, ਆ ਜਾਊਂਗੀ, 2 ਘੰਟੇ ਹੀ ਲੱਗਣੇ ਆ।
ਰਹਿਣ ਦੇ ਨਿੱਕੀ ਕੁੜੀ ਇੱਥੇ, ਜਾ ਹੋਇਆ।
ਮੈਂ ਕੁੜੀ ਖੜਨੀ ਨਹੀਂ, ਮੈਂ ਤੈਨੂੰ ਕਿਹਾ ਵੀ ਤੂੰ ਨਿਆਣੀਆਂ ਦਾ ਧਿਆਨ ਰੱਖੀ, ਮੈਂ ਆ ਜਾਣਾ ਵਾ, ਆ ਜਾਣਾ ਮਾਤਾ, ਕਿਤੇ ਨਹੀਂ ਨਿਕਲਦੀ ਮੈਂ। ਜੇ ਉਦੋਂ ਨਹੀਂ ਨਿਕਲੀ ਤੇ ਹੁਣ ਵੀ ਨਹੀਂ ਨਿਕਲਣਾ।
ਕਿਤੇ ਨਹੀਂ ਮਰ, ਮੇਰੀ ਗੱਲ ਸੁਣ ਲੈ ਨੀ ਮਾਤਾ, ਕਿਤੇ ਨਹੀਂ ਉਹ ਮਰਨ ਲੱਗੀ ਆ ਨਾਲ ਹੀ ਤੁਰ ਨਿਆਣੀਆਂ।
ਹਾਏ ਹਾਏ ਰੱਬਾ, ਹੇ ਰੱਬਾ ਕਿਤੇ ਪਰਮਾ।
ਨੀ ਮਾਤਾ, ਤੂੰ ਏਦਾਂ ਹੀ ਕਰਨ ਜੋਗੀ ਆ, ਉਹਨੇ ਕੁੜੀਆਂ ਖਾਣੀਆਂ ਵੀ ਨਹੀਂ ਆ। ਕੁੜੀਆਂ ਕਿੱਦਾਂ ਖੜੇ ਅਗਲੀ, ਲੋਕਾਂ ਨੂੰ ਆਖੋ ਜਵਾਕਾਂ ਦੀ ਮਾਂ ਵਾ।
ਹਾਏ ਦਵਿੰਦਰੇ, ਦਵਿੰਦਰੇ, ਕਿਉਂ ਕਿਉਂ ਜੀਭ ਇੰਨੀ ਗੰਦੀ ਕਰਦੀ?
ਹਾਂ
ਤੇਰੀ ਜੀਭ ਤੇ ਕੀ ਬੈਠਾ, ਕਿਹੜਾ ਕਾਲ ਬੈਠਾ ਵਾ?
ਮੈਂ ਤੇ ਏਦਾਂ ਹੀ ਸੱਜ ਚ ਪਾ ਕੇ ਛੱਟਣਾ ਈ ਓ, ਏਦਾਂ ਛੱਟਣਾ ਈ। ਜੇ ਉਹਨੇ ਮੇਰੀ ਨਹੀਂ ਮੰਨਣੀ, ਨਹੀਂ ਉਹਨਾਂ ਦੇ ਘਰੋਂ ਕੰਮ ਛੱਡਣਾ ਸਰੀਕਾ ਦੇ ਘਰੋਂ, ਤੇ ਇਹੋ ਕੋ ਹੋਣਾ ਈ ਓ ਬਸ।
ਹੁਣ ਤੇ ਤੂੰ ਫਿਰ ਝੂਠਾ ਕਹੀ ਜਾਂਦੀ ਕੰਮ ਕਰਨ ਤੇ ਉਹ ਜਾਂਦੀ ਨਹੀਂ, ਤੂੰ ਕਿਉਂ ਕਹਿੰਦੀ ਹੁਣ ਏਦਾਂ ਜਾਂਦੀ ਕੰਮ ਕਰਨ?
ਮਾਰਦੀ ਝਾਂਸਾ, ਤੈਨੂੰ ਕੀ ਪਤਾ ਵਾ, ਉੱਥੇ ਹੀ ਹੇੜ ਹੇੜ ਜੇ ਉਦਣ ਲੜ ਕੇ ਤੁਸੀਂ ਨੌ ਸੱਸ ਨੇ ਉਹ ਚੁਗਲੀਆਂ ਵੱਢੀਆਂ ਉੱਥੇ ਹਵੇਲੀ ਚ ਬਹਿ ਕੇ ਉਹਨਾਂ ਦੀ ਚ, ਮੈਂ ਸਭ ਸੁਣਦੀ ਹਾਂ, ਮੈਂ ਕੋਈ ਨਿਆਣੀ ਨਹੀਂ ਆ। ਚੰਗਾ ਆਹੋ ਕੀ ਗਾ ਆਉਣਾ ਸੀ ਜਦੋਂ ਡਈਆਂ ਸੀ ਤੁਸੀਂ ਕਚਰ ਵੱਢ ਕਰਨ, ਮੈਂ ਕਿਹਾ ਕਰ ਲੋ, ਮੇਰੇ ਪਾਪ ਧੁੱਪਦੇ ਆ, ਕਰੋ ਜਿੰਨੀਆਂ ਹੁੰਦੀਆਂ, ਤਗੜੀਆਂ ਹੋ ਕੇ ਕਰੋ, ਮੇਰੇ ਨਾਲ ਕੋਈ ਵਾਰਾ ਸਾਰਾ ਨੀ ਲੈ ਸਕਦਾ, ਤੈਨੂੰ ਮੈਂ ਦੱਸਤਾ ਹੀ।
ਤੇ ਗਾਂਹ ਕਿਉਂ ਨਹੀਂ ਆਈ ਫਿਰ ਤੂੰ? ਗਾਂਹ ਕਿਉਂ ਨਹੀਂ ਆਈ? ਮੈਂ ਕਿਸੇ ਦੀ ਨਹੀਂ ਚੁਗਲੀ ਕੀਤੀ ਹੈ ਏਦਾਂ ਨੇ ਜਿਹੜਾ
ਜਾ ਕੇ ਰਮਾਨ ਆਪਣੀ ਕੁੜੀ ਸਾਂਭ ਲੈ ਤੇ ਜੋ ਖਲਾਰਾ ਸਾਰਾ ਚੁੱਕ ਲੈ।
ਮੇਰਾ ਤਾਂ ਹਾਏ ਨਹੀਂ ਗੱਲ,
ਰੋਟੀ ਦੀ ਆਸ ਨਾ ਰੱਖੀ ਵੀ ਸ਼ਾਮਾਂ ਨੂੰ ਮੈਂ ਰੋਟੀ ਪਕਾ ਦੂੰਗੀ ਤੇ ਦੁਪਹਿਰ ਦੀ ਚਾਹ ਮਿਲ ਜੂਗੀ। ਮੈਂ ਚਾਹ ਬਣਾ ਕੇ ਪੀ ਲਈ ਆ ਤੇ ਮੈਂ ਲੱਗੀ ਆ ਸੌਣ, ਤੇ ਮੈਨੂੰ ਨਾ ਤੰਗ ਕਰੀ।
ਮੈਂ ਤੇ ਕਹਿੰਦੀ ਵੀ ਤੇਰੀ ਮਾਂ ਨਾਲ ਏਦਾਂ ਹੋਵੇ, ਤੇਰੀ ਭਰਜਾਈ ਕਰੇ ਤੇ ਤੈਨੂੰ ਸੇਕ ਲੱਗੇ ਹੈਂ।
ਕਿਉਂ ਮੇਰੀ ਮਾਂ ਨਾ ਹੋਵੇ? ਮੇਰੀ ਮਾਂ ਨੇ ਧੀਆਂ ਬਣਾਈਆਂ ਵਾ, ਧੀਆਂ ਬਣਾ ਕੇ ਰੱਖੀਆਂ ਵਾ। ਚੰਗਾ ਲੱਗੀ ਮੈਂ ਕਿਹਾ ਜੇ ਕਹੂੰ ਕਹੂੰ ਕਰਨ, ਮੇਰੀ ਮਾਂ ਦੀਆਂ ਰੀਸਾਂ ਕਰਨ ਲੱਗੀ ਆ।
ਹਾਏ ਨੀ ਕਿਹੜਾ ਵੇਲਾ ਘੜੀ ਜਿੱਦਣ ਤੈਨੂੰ ਗੁੱਤੋਂ ਫੜ ਕੇ ਲੈਣ ਤਾਂ ਇਹਨੂੰ, ਮੇਰਾ ਤੇ ਜੀ ਕਰਦਾ ਤੈਨੂੰ
ਆ ਨਾ ਵੀ ਆਉਂਦੀ ਮੁੰਡਾ ਰੱਖ ਲੈਂਦੀ ਓਦਾਂ ਹੀ।
ਸੜਾ ਚੰਗਾ ਸੀ ਉਹ ਤੇ।
ਆਹੋ ਏਦਾਂ ਹੀ ਕਮਲਾ ਤੁਰਿਆ ਫਿਰਦਾ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਕੀ ਹਾਲ ਜੇ?
ਠੀਕ ਵਧੀਆ, ਤੁਸੀਂ ਸੁਣਾਓ?
ਹਾਂ ਠੀਕ ਠਾਕ ਆ।
ਤਿਆਰ ਹੋਏ ਚੱਲੇ ਕਿਤੇ?
ਮੈਂ ਚੱਲੀ ਜਰਾ ਕਿ ਸ਼ਹਿਰ ਨੂੰ, ਕੰਮ ਹੀ ਥੋੜਾ ਜਿਹਾ।
ਮੈਨੂੰ ਵੀ ਤੁਹਾਡੇ ਨਾਲ ਹੀ ਕੰਮ ਸੀ, ਆ ਜਾਓ ਮਾੜਾ ਜਿਹਾ ਰੁਕ ਕੇ ਚੱਲ ਜਿਓ।
ਮੈਂ ਕਿਹਾ ਤੂੰ ਚੱਲ, ਮੈਂ ਹੋ ਕੇ ਝੱਟ ਆ ਜਾਣਾ ਵਾ।
ਨਹੀਂ, ਮੈਨੂੰ ਕੰਮ ਆ ਜ਼ਰੂਰੀ ਆ, ਤੁਹਾਨੂੰ ਟਾਈਮ ਲੱਗ ਜਾਣਾ। ਮੈਂ ਮੇਰੀ ਗੱਲ ਸੁਣ ਲਓ, ਮੈਂ ਮੁੜ ਜਾਣਾ। ਮੰਮੀ ਘਰੇ ਆ?
ਮੰਮੀ ਘਰੇ ਹੀ ਆ।
ਸਤਿ ਸ਼੍ਰੀ ਅਕਾਲ ਮੰਮੀ।
ਆ ਜਾਓ ਅੰਦਰ ਹੀ।
ਸਤਿ ਸ੍ਰੀ ਅਕਾਲ ਆ, ਦੀਪ ਆਈ ਆ? ਰਾਜੀ?
ਹਾਂ, ਤੁਸੀਂ ਸੁਣਾਓ ਕਿਵੇਂ ਸਿਹਤਾਂ?
ਹਾਂ ਠੀਕ ਠਾਕ ਆ, ਸਿਹਤਾਂ ਠੀਕ ਆ ਪੁੱਤ, ਆ ਜਾਓ ਅੰਦਰ।
ਪਾਪਾ ਜੀ?
ਪਾਪਾ ਜੀ ਵੀ ਇੱਥੇ ਹੀ ਆ। ਆ ਜਾਓ। ਮੇਰੀ ਗੱਲ ਸੁਣ, ਕੱਲੀ ਆਈ ਆ, ਕੁੜੀ ਕੋਈ ਵੀ ਨੀ ਨਾਲ ਲਿਆਈ?
ਮੰਮੀ, ਮੈਂ ਮੋੜੀ ਜਾਣਾ ਸੀ, ਮੈਂ ਤਾਂ ਕਰਕੇ ਨਹੀਂ ਲਿਆਈ। ਮੈਂ ਕਿਹਾ ਕਿੱਥੇ ਤੂੰ ਹੀ ਜਾਣਾ ਵਾ, ਜਾਣਾ ਆਉਣੀ ਤੇ ਹੋਣਾ ਵਾ।
ਤੇ ਚੱਲ ਘੜੀ ਕੁ ਲੈ ਆਉਣੀ ਆ, ਜਾਣਾ ਸੀ ਤੇ ਫੇਰ ਕੀ ਸੀ?
ਨਹੀਂ, ਕੋਈ ਗੱਲ ਨਹੀਂ ਆ, ਐਵੇਂ ਬੱਸਾਂ 'ਚ ਆ ਨਿਆਣੇ ਫਿਰ ਖੱਜਲ ਜਾਂ ਹੁੰਦੇ ਆ। ਇਹ ਕਿੱਥੇ ਤਿਆਰ ਹੋਈ ਆ?
ਪਤਾ ਨੀ ਕਹਿਣ ਡਈ ਮੈਂ ਸ਼ਹਿਰ ਨੂੰ ਜਾਣਾ ਵਾ। ਤੈਨੂੰ ਪਤਾ ਹੀ ਆ ਕਿਹੜਾ ਦੱਸਦੀ ਪੁੱਛਦੀ ਹੁੰਦੀ ਏਡਾ।
ਆਹੋ, ਸ਼ਹਿਰ ਬਹਿਰ ਹੀ ਨਹੀਂ ਮੁੱਕਦੇ।
ਚਲੋ ਕੋਈ ਨੀ, ਐਸ਼ ਕਰਨ ਦੇ। ਹੋਰ ਘਰ ਪਰਿਵਾਰ ਠੀਕ ਠਾਕ ਆ?
ਠੀਕ ਹੈ, ਵਧੀਆ ਸਾਰੇ, ਮੈਂ ਹੀ ਨਹੀਂ ਠੀਕ। ਜੋ ਤੁਸੀਂ ਫੋਨ ਕੀਤਾ ਆ, ਮੇਰਾ ਤਾਂ ਧਿਆਨ ਹੀ ਵਿੱਚ ਹੋਇਆ ਸੀ। ਮੈਂ ਕਿਹਾ ਤੁਸੀਂ ਪਤਾ ਨਹੀਂ ਕਦੋਂ ਟਾਈਮ ਲੱਗਣਾ ਵਾ, ਕਣਕ ਕੁਣਕ ਝੋਨਾ ਝਾਨਾ ਸਾਂਭਣ ਡਏ, ਕਣਕ ਬੀਜਣ ਡਏ ਜੇ, ਤੇ ਮੈਂ ਕਿਹਾ ਮੈਂ ਆਪ ਹੀ ਜਾਂਦੀ ਆ ਤੇ ਇਹਨੂੰ ਪੁੱਛਦੀ ਆ ਵੀ ਕੀ ਗੱਲਾਂ ਇਹਨੇ ਦਵਿੰਦਰ ਨਾਲ ਕੀਤੀਆਂ। ਦਵਿੰਦਰ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ, ਉਹ ਤਾਂ ਆਂਦੀ ਸਾਰਾ ਕਸੂਰ ਹੀ ਇਹਦਾ, ਇਹਨੇ ਗੱਲ ਛੇੜੀ ਤੇ ਮੈਂ ਗੱਲ ਕੀਤੀ।
ਇਹੋ ਜਿਹੀਆਂ ਪਤਾ ਲੈਣ ਥੋੜਾ ਜਾਂਦੀਆਂ, ਸਵਾਦ ਲੈਣ ਜਾਂਦੀਆਂ ਵਾ।
ਆਹੋ, ਇਹ ਤੇ ਆਪਣੇ ਸਵਾਦ ਲੈ ਕੇ ਆ ਗਈ ਤੇ ਮੇਰੇ ਘਰ ਪਤਾ ਕਿੰਨਾ ਕਲੇਸ਼ ਪਿਆ ਵਾ, ਜਿਹੜਾ ਕੋਈ ਰਹਿ ਰੱਬ ਦਾ ਨਾਂ, ਨਾ ਕੋ ਖਾਣ ਨੂੰ ਜੀ ਕਰਨ ਡਿਆ ਤੇ ਨਾ ਕਿਤੇ ਬਹਿਣ ਨੂੰ ਜੀ ਕਰਨ ਡਿਆ ਵਾ। ਅਗਲੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ ਤੇ ਫਿਰ ਉਹ ਗੱਲ ਤੇ ਸਾਰੀ ਮੇਰਿਆਂ ਤੇ ਆ ਗਈ ਆ ਵੀ ਮੇਰੇ ਨਹੀਂ ਚੰਗੇ। ਭਾਬੀ ਆ ਜਾਓ, ਚਾਹ ਨਾ ਧਰਿਓ, ਚਾਹ ਨਹੀਂ ਪੀਣੀ ਮੈਂ।
ਕਿਉਂ, ਚਾਹ ਕਿਉਂ ਨਹੀਂ ਪੀਣੀ? ਦੱਸ, ਚਾਹ ਬਣਾਉਣੀ ਆ ਕਿ?
ਨਹੀਂ, ਬਥੇਰੀਆਂ ਚਾਵਾਂ ਪਿਆਈਆਂ ਤੁਸੀਂ, ਮੈਂ ਗੱਲ ਹੀ ਕਰਨ ਆਈ ਆ, ਤੁਸੀਂ ਆ ਜਾਓ।
ਤਾਂ ਹੋ ਜਾ ਦੀਪ, ਤਾਂ ਬਹਿ ਜਾ।
ਕੁੜੀਆਂ ਨੇ ਲੈ ਕੇ ਆਏ, ਇਕੱਲੇ ਆਏ ਨਾਲੇ?
ਕੁੜੀਆਂ ਮੈਂ ਕੀ ਕਰਨ ਨੂੰ ਲਿਆਉਣੀਆਂ ਸੀ? ਕੰਮ ਤੇ ਮੈਨੂੰ ਤੁਹਾਡੇ ਨਾਲ ਹੀ, ਕੁੜੀਆਂ ਵਿਚਾਰੀਆਂ ਨੇ ਇੱਥੇ ਕੀ ਕਰਨਾ ਸੀ? ਗਰਮੀ 'ਚ ਧੱਕੇ ਖਾਂਦੇ ਫਿਰਨਾ ਸੀ ਬੱਸਾਂ 'ਚ।
ਮੇਰੇ ਨਾਲ ਕੰਮ ਕਾਹਦਾ ਹੈ?
ਕੀ ਕੀ ਗੱਲਾਂ ਕਰਕੇ ਆਏ ਜੇ ਤੁਸੀਂ ਦਵਿੰਦਰ ਨਾਲ? ਸੱਚੋ ਸੱਚੀ ਦੱਸਿਓ ਸਾਰੀਆਂ ਵੀ ਕੀ ਗੱਲਾਂ ਹੋਈਆਂ।
ਹਾਏ, ਦਵਿੰਦਰ ਨਾਲ ਮੈਂ ਤੇ ਕੋਈ ਨਹੀਂ ਗੱਲ ਕੀਤੀ, ਦਵਿੰਦਰ ਨੇ ਸਾਰੀਆਂ ਗੱਲਾਂ ਕੀਤੀਆਂ ਵਾ। ਤੁਸੀਂ ਮੈਨੂੰ ਬੁਰੇ ਬਣਾ ਦਿੱਤਾ ਵਾ। ਉਹਨੂੰ ਪੁੱਛੋ ਨਾ ਜਿਹਨੇ ਸਾਰੀਆਂ ਗੱਲਾਂ ਦੱਸੀਆਂ ਵਾ।
ਉਹਨੂੰ ਪੁੱਛ ਕੇ ਫੇਰ ਹੀ ਭਾਬੀ ਇੱਥੇ ਪਹੁੰਚੀ ਆ। ਉਹ ਆਂਦੀ ਆ ਵੀ ਪਹਿਲਾਂ ਤੇਰੀ ਭਰਜਾਈ ਨੇ ਛੇੜੀਆਂ ਤੇ ਮੈਂ ਫੇਰ ਕੀਤੀਆਂ।
ਉਹਨੂੰ ਪੈਣ ਐਡੇ ਐਡੇ ਲੰਮੇ ਕੀੜੇ। ਮੈਂ ਗੱਲ ਕਿਹੜੀ ਛੇੜੀ ਆ? ਗੱਲਾਂ ਤਾਂ ਉਹਨੇ ਮੈਨੂੰ ਦੱਸੀਆਂ ਵੀ ਗਵਾਂਢ ਪ੍ਰੀਤ ਕੇ ਜਿਹੜਾ ਗਵਾਂਢੀਆਂ ਦੇ ਨਾਲ ਘਰ ਵਾ ਤੁਹਾਡਾ ਪ੍ਰੀਤ ਕਾ, ਉਹਨਾਂ ਦੇ ਮੁੰਡੇ ਦੇ ਨਾਲ ਇਹਦੀ ਗੱਲਬਾਤ ਹੀ। ਉਹ ਫਿਰ ਉਹਨੇ ਇਹ ਵੀ ਆਖਿਆ ਵੀ ਇਹ ਪਿੰਡੋਂ ਆਉਂਦੀ ਆ, ਕਹਿ ਦਿੰਦੀ ਮੈਂ ਪਿੰਡ ਚੱਲੀ ਆ, ਆਂਦੀ ਕੀ ਪਤਾ ਕਿੱਥੇ ਜਾਂਦੀ ਕਿੱਥੇ ਨਹੀਂ ਜਾਂਦੀ ਇਹ।
ਤੇ ਭਾਬੀ ਹੱਦ ਹੋਈ ਤੁਹਾਡੇ ਵਾਲੀ, ਤੁਸੀਂ ਉਸੇ ਵੇਲੇ ਨਾਲੇ ਤੇ ਮਾਰਦੇ ਹੋ ਮੈਨੂੰ ਆਵਾਜ਼ ਤੇ ਨਾਲੇ ਬਿਠਾਉਂਦੇ ਹੋ ਉਹਨੂੰ, ਤੇ ਤੁਸੀਂ ਆਂਦੇ ਹੋ ਵੀ ਤੂੰ ਹੋਵੇਂ ਕੌਣ ਸਾਡੀ ਕੁੜੀ ਨੂੰ ਗੱਲਬਾਤ ਕਰਨ ਵਾਲੀ। ਪਹਿਲਾਂ ਤੁਸੀਂ ਉੱਥੇ ਸੁਣ ਕੇ ਆਏ, ਵਿੱਚੇ ਤੁਸੀਂ ਕਰਕੇ ਆਏ ਤੇ ਆਣ ਕੇ ਤੁਸੀਂ ਮੰਮੀ ਨਾਲ ਕੀਤੀਆਂ ਵੱਧ ਘੱਟ। ਫਿਰ ਕੀ ਗੱਲ, ਕਸੂਰ ਕਿਹਦਾ ਹੋਇਆ? ਤੁਹਾਡਾ ਨਾ ਹੋਇਆ ਤੇ ਹੋਰ ਦੱਸੋ ਕਿਹਦਾ ਵਾ?
ਉਹਨੂੰ ਮੈਂ ਦੱਸ ਉੱਥੇ ਕੀ ਕਹਿੰਦੀ?
ਤੇਰੀ ਇਹਨੇ ਕਿੱਥੋਂ ਗੱਲਬਾਤ ਕਰਨੀ, ਇਹਨੇ ਤਾਂ ਸਗੋਂ ਮਸਾਲੇ ਲਾਏ ਹੋਣੇ ਆ ਜ਼ਿਆਦੇ।
ਮੰਮੀ, ਹਾਂ ਕਿੱਦਾਂ ਦੀ ਗੱਲ ਹੋਈ ਜਿਹੜੀ ਤੁਸੀਂ ਕਹੀ ਜਾਂਦੇ ਆ?
ਕਹਿਣ ਦਾ ਮੈਨੂੰ ਪਤਾ ਵਾ ਨਾ ਤੇਰੇ ਸੁਭਾਅ ਦਾ, ਜੋ ਕੋ ਹੈਗੀ ਆ। ਮੈਂ ਤੈਨੂੰ ਕਿਹੜੀ ਨਹੀਂ ਜਾਣਦੀ, ਮੈਨੂੰ ਪਤਾ ਵਾ ਦੀਪ ਵਾਸਤੇ ਤੂੰ ਮਸਾਲੇ ਲਾਉਣੇ ਲਾਉਣੇ ਸੀ।
ਨਹੀਂ, ਮੇਰੀ ਗੱਲ ਸੁਣੋ ਭਾਬੀ, ਪਹਿਲੀ ਤੇ ਗੱਲ ਇਹ ਵੀ ਜੇ ਗੱਲ ਹੋਈ ਸੀ ਤੁਸੀਂ ਉੱਥੇ ਗੱਲ ਨਿਬੇੜ ਕੇ ਆਉਂਦੇ ਹੋ। ਜਦੋਂ ਮੈਂ ਤੁਹਾਡੇ ਕੋਲ 2 ਰਾਤਾਂ ਰਹਿ ਕੇ ਗਈ ਆ, ਇੱਥੇ ਤੁਸੀਂ ਮੈਨੂੰ ਪੁੱਛਿਆ, ਮੈਂ ਉਦੋਂ ਤੁਹਾਨੂੰ ਇਹ ਗੱਲ ਕਹਿ ਗਈ ਹਾਂ ਵੀ ਭਾਬੀ ਗੱਲ ਤੇ ਮਿੱਟੀ ਪਾ ਦਿਓ, ਗੱਲ ਕੋਈ ਨਹੀਂ ਆ। ਤੁਸੀਂ ਫੇਰ ਨਹੀਂ ਟਲੇ, ਤੁਸੀਂ ਚੁੱਕ ਚੁਕਾ ਕੇ ਫੇਰ ਮੰਮੀ ਨਾਲ ਕੀਤੀਆਂ ਤੇ ਫਿਰ ਸਾਰਾ ਤਾਂ ਤੁਹਾਡਾ ਕਸੂਰ ਆ ਵੀ ਤੁਸੀਂ ਗੱਲ ਨੂੰ ਛੱਡਿਆ ਨਹੀਂ। ਪਹਿਲਾਂ ਉਹ ਨਹੀਂ ਗੱਲ ਛੱਡਦੀ ਤੇ ਹੁਣ ਤੁਸੀਂ ਨਹੀਂ ਗੱਲ ਛੱਡਣ ਡਏ। ਜਦੋਂ ਮੈਂ ਕਹਿ ਤਾ ਸੀ ਗੱਲ ਕੋਈ ਨਹੀਂ ਆ।
ਮੇਰੀ ਗੱਲ ਸੁਣੋ, ਜੇ ਕੋਈ ਗੱਲ ਹੋਈ ਆ ਤੇ ਦਵਿੰਦਰ ਨੇ ਵੀ ਗੱਲ ਕੀਤੀ ਹੋਊਗੀ, ਉਹਨੇ ਝੂਠ ਤੇ ਬੋਲਿਆ ਨਹੀਂ ਹੋਊਗਾ। ਅੱਗੇ ਨਹੀਂ ਇੰਨਾ ਜ਼ਿਆਦਾ ਤੁਹਾਡੇ ਤੇ ਕੋਈ ਇਲਜ਼ਾਮ ਲਾ ਦਿੱਤਾ, ਇਹ ਵੀ ਦੱਸੋ ਨਾ।
ਚੱਲ ਮੰਨ ਲਓ ਉਹਨੇ ਝੂਠ ਤੇ ਨਹੀਂ ਬੋਲਿਆ, ਗੱਲ ਹੋਈ ਹੋਊਗੀ, ਪਰ ਤੁਹਾਡਾ ਫਰਜ਼ ਤਾਂ ਹੈਗਾ ਸੀ ਉਸੇ ਟਾਈਮ ਮੈਨੂੰ ਬਿਠਾ ਕੇ ਗੱਲ ਪੁੱਛਣ ਦਾ।
ਹੁਣ ਮੈਂ ਤੁਹਾਨੂੰ ਉੱਥੇ ਹੀ ਉਹਨਾਂ ਦੇ ਸਾਹਮਣੇ ਕਿੱਦਾਂ ਪੁੱਛ ਲੈਂਦੀ? ਜਦੋਂ ਮੈਂ ਤੈਨੂੰ ਇੱਥੇ ਪੁੱਛੀ, ਫਿਰ ਤੂੰ ਉਦਣ ਕਿ ਮੇਰੇ ਤੇ ਝੂਠ ਬੋਲਿਆ ਸੀ ਵੀ ਭਾਬੀ ਕੋਈ ਗੱਲ ਹੀ ਹੈ ਨਹੀਂ ਆ।
ਮੈਂ ਇਹ ਨਹੀਂ ਗੱਲ ਕਿਹਾ ਵੀ ਮੇਰੇ ਕੋਈ ਗੱਲ ਹੈ ਨਹੀਂ, ਮੈਂ ਕਿਹਾ ਸੀ ਭਾਬੀ ਗੱਲ ਪੁਰਾਣੀ ਆ ਤੇ ਮਿੱਟੀ ਪਾਓ ਇਸ ਗੱਲ ਤੇ, ਤੇ ਫੇਰ ਤੁਸੀਂ ਗੱਲ ਛੱਡੀ ਥੋੜਾ, ਤੁਸੀਂ ਫੇਰ ਮੰਮੀ ਦੇ ਦੁਆਲੇ ਉਹ ਚੜੇ ਜੇ।
ਤੇ ਫਿਰ ਤੂੰ ਮੰਮੀ ਦੇ ਕੋਲੋਂ ਪਰਦਾ ਰੱਖਿਆ, ਫਿਰ ਮੈਂ ਤੇ ਮੰਮੀ ਨਾਲ ਗੱਲ ਕੀਤੀ ਵੀ ਮੰਮੀ ਆਹ ਗੱਲ ਹੋਈ, ਤੁਹਾਨੂੰ ਨੀ ਦੀਪ ਨੇ ਦੱਸਿਆ। ਚੱਲ ਫਿਰ ਤੂੰ ਮਾਂ ਨੂੰ ਵੀ ਦੱਸ ਦਿੰਦੀ ਵੀ ਆਹ ਗੱਲ ਹੋਈ ਆ, ਉਹਨੂੰ ਵੀ ਪਤਾ ਹੁੰਦਾ ਵੀ ਮੇਰੀ ਧੀ ਨੇ ਕੋਈ ਗੱਲ ਕੀਤੀ ਆ।
ਨਹੀਂ ਤੇ ਤੂੰ ਆਪਣੀ ਉਹ ਨਨਾਣ ਕੋ ਗਈ ਸੀ ਕਿ ਤੂੰ ਗੱਲਾਂ ਕਰਨ ਗਈ? ਤੇਰੇ ਕੋ ਦਵਿੰਦਰ ਦਾ ਮੂੰਹ ਨਾ ਭੱਜਾ, ਮੂੰਹ ਭਾਂਦੀਆਂ ਤੇ ਗਾੜੀ ਆਪੇ ਉਹ ਨਾ ਕੋਈ ਗੱਲ ਕਰਦੀ। ਹੁਣ ਤੂੰ ਸੁਣ ਸੁਣ ਕੇ ਸਵਾਦ ਲਏ ਉੱਥੇ ਗੱਲਾਂ ਦੇ, ਤੇ ਤੈਨੂੰ ਨੀ ਪਤਾ ਹੁਣ ਤੇ ਉਹਨੇ ਚਾਰ ਵਾਧੀ ਕਰਨੀਆਂ।
ਮੰਮੀ ਵੇਖੋ ਹਾਂ, ਤੁਸੀਂ ਆਪਣੀ ਧੀ ਵੱਲ ਦੀ ਸਾਈਡ ਲੈਣੀ ਲੈਣੀ, ਕਿਉਂ ਮੈਂ ਤੁਹਾਨੂੰ ਬੁਰੀ ਲੱਗਣ ਡਈ ਆ? ਉਹਦੀਆਂ ਗੱਲਾਂ ਜਿਹਨੇ ਕਹੀਆਂ ਉਹਨੇ ਸੱਚ ਕਹੀਆਂ ਵਾ, ਤੁਹਾਨੂੰ ਲੱਗਣ ਡਈ ਅਸਲ 'ਚ ਉਹ ਗੱਲਾਂ ਦਾ ਵੱਟ ਵੀ ਉਹਨਾਂ ਨੇ ਕਿਉਂ ਕਹੀਆਂ ਵਾ।
ਧੀ ਦੀ ਸਾਈਡ ਲੈਣ ਦੀ ਨਹੀਂ ਗੱਲ ਭਾਬੀ ਜੀ, ਗੱਲ ਇਹ ਆ ਵੀ ਜੋ ਹੋਇਆ ਸੀ ਉਹ ਤੇ ਮਿੱਟੀ ਪੈਂਦੀ। ਤੇ ਦੂਜੀ ਗੱਲ ਇਹ ਵੀ ਨਾਲ ਉਹਨੇ ਕਹੀ ਆ ਵੀ ਤੁਸੀਂ ਕਿਹਾ ਵਾ ਵੀ ਜਦੋਂ ਜਾਂਦੀ ਆ ਇੱਥੇ ਲੜਾਈ, ਮੈਂ ਇੱਥੇ ਕਿੰਨੀਆਂ ਕੁ ਲੜਾਈਆਂ ਪਵਾ ਕੇ ਗਈ, ਮੈਨੂੰ ਤੁਸੀਂ ਦੱਸਿਓ। ਹਾਂ,
ਪੁੱਛ ਲਓ ਆਪਣੀ ਮਾਂ ਨੂੰ, ਜਦੋਂ ਕਿ ਨਹੀਂ ਉਦੋਂ ਹੀ ਡੈ ਪੈਂਦੀ ਆ, ਮੇਰੀ ਧੀ ਨੂੰ ਤੂੰ ਏਦਾਂ ਕਹਿੰਦੀ, ਮੇਰੀ ਧੀ ਨੂੰ ਏਦਾਂ ਕਹਿੰਦੀ। ਕਿੱਦਣ ਮੈਂ ਤੁਹਾਨੂੰ ਆਇਆਂ ਨੂੰ ਮੱਥੇ ਵੱਟ ਪਾਇਆ, ਮੈਨੂੰ ਵੀ ਤੁਸੀਂ ਦੱਸ ਦਿਓ ਫਿਰ।
ਮੱਥੇ ਵੱਟ ਕੀ ਪਾਉਣਾ ਵਾ?
ਮੱਥੇ ਵੱਟ ਨਹੀਂ ਪਾਇਆ ਤੂੰ ਤੇ ਕਿੱਦਣ ਤੂੰ ਹੱਸ ਕੇ ਵੀ ਕਿੱਦਣ ਉਹਦੇ ਮੱਥੇ ਲੱਗੀ ਆ।
ਮੰਮੀ ਮੈਂ ਤਾਂ ਹੱਸ ਕੇ ਇਹਨੂੰ ਕੁੰਦੀ ਨਹੀਂ ਆ, ਗੱਲ ਕਾਹਦੀ ਵੀ ਮੇਰੇ ਭਾ ਪਰਿਆਈ ਲਿਖੀ ਰੱਬ ਨੇ, ਉਹ ਮੈਂ ਡਈ ਆ ਭੁਗਤਣ, ਗੱਲ ਕਾਹਦੀ ਆ?
ਹੈਂ।
ਨਹੀਂ ਹੁਣ ਜੋ ਤੈਨੂੰ ਇੰਨੇ ਚਿਰ ਬਾਅਦ ਗੁੱਸਾ ਲੱਗਾ ਵਾ ਵੀ ਗੱਲ ਨਿਕਲੀ ਆ ਜਾਂ ਕਿੱਦਾਂ ਵੀ ਆ, ਉਦੋਂ ਤੇ ਮੈਨੂੰ ਕਾਲ ਆਉਂਦੀ ਵੀ ਭਾਬੀ ਆਹ ਗੱਲ ਹੈਗੀ ਆ। ਹੁਣ ਜੇ ਤੈਨੂੰ ਗੱਲਾਂ ਪੁਰਾਣੀਆਂ ਹੋ ਗਈਆਂ ਜਾਂ ਕਿੱਦਾਂ ਤੈਨੂੰ ਗੁੱਸਾ ਲੱਗੀ ਜਾਂਦਾ ਹਰ ਗੱਲ ਦਾ ਹੀ, ਮੈਨੂੰ ਏਦਾਂ ਕਿਹਾ ਓਦਾਂ ਕਿਹਾ, ਉਦਾਂ ਦੀ ਕਿਉਂ ਨਹੀਂ? ਹੁਣ ਤੂੰ ਬੜੀ ਗੁੱਸੇ 'ਚ ਆਣ ਕੇ ਕੁੜੀਆਂ ਉੱਥੇ ਛੱਡ ਕੇ ਤੇ ਅੱਜ ਕੁੜੀਆਂ ਨੂੰ ਦੁਪਹਿਰ ਲੱਗਣ ਡੈ ਪਈ। ਉਦੋਂ ਹੀ ਸਾਨੂੰ ਸੱਦ ਲੈਂਦੀ ਤਾਂ ਅਸੀਂ ਵੀ ਇੱਥੋਂ ਜਾਂਦੇ ਵੀ ਸਾਨੂੰ ਵੀ ਪਤਾ ਹੁੰਦਾ ਸੀ ਗੱਲ ਕਰਨ ਜੋਗੇ ਹੁੰਦੇ। ਹੁਣ ਜੋ ਤੂੰ ਬਈਆਂ ਕੜੀਆਂ ਬਾਲਣ ਡਈ ਆ ਵੀ ਆਹ ਗੱਲ ਹੋਈ ਆ, ਬਾਕੀ ਗੱਲ ਹੈ ਵਾ ਤੇ ਗੱਲ ਉੱਡੀ ਆ, ਉਹਨਾਂ ਚਿਰ ਕੋਈ ਕਿਸੇ ਦੀ ਗੱਲ ਨਹੀਂ ਦੀਪ ਡਾਉਂਦਾ।
ਚੱਲ ਕੋਈ ਗੱਲ ਨਹੀਂ ਭਾਬੀ, ਮੈਨੂੰ ਪਤਾ ਸੀ ਵੀ ਮੇਰੇ ਨਾਲ ਤੇ ਕਿਸੇ ਨੇ ਨਹੀਂ ਖੜਨਾ, ਮੈਂ ਤੇ ਜਿੰਨੀ ਮਰਜ਼ੀ ਸੱਚੀ ਹੋ ਕੇ ਦਵਾਈਆਂ ਦੇਵਾਂ ਵੀ ਮੈਂ ਸੱਚੀ, ਜੇ ਮੈਨੂੰ ਨਹੀਂ ਕਿਸੇ ਨੇ ਸੱਚੀ ਕਹਿਣਾ। ਇਸੇ ਕਰਕੇ ਤੇ ਮੈਂ ਉਦੋਂ ਇਹ ਗੱਲ ਤੇ ਮਿੱਟੀ ਪਵਾਈ ਵੀ ਚੱਲ ਅੱਛਾ ਗੱਲ ਦੱਬੀ ਰਹਿ ਜਾਵੇ।
ਸੱਚ ਹੀ ਕਿਸੇ ਨੇ ਕਿਹਾ ਵਾ ਵੀ ਰੰਡੀ ਤੇ ਕੱਟ ਲੈਂਦੀ ਆ, ਗੱਲਾਂ ਵਾਲੇ ਨਹੀਂ ਕੱਟਣ ਦਿੰਦੇ। ਮੈਨੂੰ ਨਹੀਂ ਲੋਕਾਂ ਨੇ ਮੰਮੀ ਜੀਣ ਦੇਣਾ, ਭਾਵੇਂ ਮੈਂ ਜਿੰਨਾ ਮਰਜ਼ੀ ਚੰਗੀ ਹੋ ਹੋ ਕੇ ਵਿਖਾਵਾਂ ਲੋਕਾਂ ਨੂੰ।
ਆਹੋ, ਹੁਣ ਅਸੀਂ ਤੈਨੂੰ ਲੋਕੀ ਦਿਖਣ ਡੈ ਪਏ ਆ ਨਾ। ਜਦੋਂ ਗੱਲ ਤੈਨੂੰ ਮੈਂ ਅੱਗੇ ਵੀ ਦੱਸਿਆ ਇਹੋ ਗੱਲ ਵੀ ਗੱਲ ਹੋਈ ਆ ਤੇ ਗੱਲ ਦਵਿੰਦਰ ਨੇ ਕੀਤੀ ਆ। ਹੁਣ ਚਿਰ ਦਵਿੰਦਰ ਨੇ ਕੋਈ ਗੱਲ ਅੱਗੇ ਨਹੀਂ ਇੰਨੇ ਚਿਰ ਦੀ ਉਹਨੇ ਮੈਨੂੰ ਦੱਸ ਦਿੱਤੀਆਂ।
ਭਾਬੀ ਉਹ ਤੇ ਮੇਰੀ ਹੋਈ ਸ਼ਰੀਕਣੀ, ਜਿੱਦਾਂ ਮਰਜ਼ੀ ਕਰਕੇ ਲਾ ਲਓ, ਭਾਵੇਂ ਇਦਾਂ ਲਾ ਲਓ ਭਾਵੇਂ ਉਦਾਂ, ਉਹਨੇ ਤੇ ਮੇਰੀਆਂ ਕਰਨੀਆਂ ਕਰਨੀਆਂ, ਕਮ ਸੋ ਕਮ ਤੁਸੀਂ ਤਾਂ ਨਾ ਕਰੋ, ਤੁਹਾਡੀ ਤੇ ਮੈਂ ਫਿਰ ਵੀ ਘਰ ਦੀ ਧੀ ਆ।
ਮੈਂ ਮੰਨਦੀ ਆ, ਚਲ ਉਹ ਤੇਰੀ ਸ਼ਰੀਕਣੀ ਆ, ਪਰ ਤੂੰ ਵੀ ਗੱਲ ਨੂੰ ਸਮਝਣਾ ਵੀ ਸ਼ਰੀਕਣੀ ਨੇ ਫਿਰ ਮੇਰੇ ਕੋਲੋਂ ਕੀਤੀ, ਫਿਰ ਉਹ ਤੇਰੀ ਮਾਂ ਦੇ ਕੋਲੋਂ ਕਰ ਦਿੰਦੀ ਗੱਲ, ਤਾਂ ਆਪੇ ਮੇਰੇ ਤੱਕ ਗੱਲ ਨਾ ਪਹੁੰਚਦੀ।
ਉਹਨੂੰ ਪਤਾ ਸੀ ਜੇ ਮਾਂ ਕੋਲ ਕਰੂੰਗੀ ਤੇ ਮਾਂ ਵਾ ਢੱਕਣ ਢੱਕ ਲੂਗੀ, ਤੇ ਜੇ ਗੱਲ ਭਰਜਾਈ ਕੋ ਕਰੂੰਗੀ ਤੇ ਫੇਰ ਹੀ ਡਾਊਗੀ ਤਾਂ ਨੂੰ ਸੱਜ ਚ ਪਾ ਕੇ। ਤੇ ਤੁਸੀਂ ਮੈਨੂੰ ਮੇਰੀ ਗੱਲ ਨੂੰ ਡਾਤਾ, ਜੇ ਤੁਸੀਂ ਮਾਂ ਬਣ ਕੇ ਵਿਖਾਉਣਾ ਹੁੰਦਾ ਤੇ।
ਇਹ ਤੇ ਨਾ ਜਿੱਦਣ ਤੇਰੇ ਕੋ ਆਈ ਸੀ ਉਦੋਂ ਮੈਨੂੰ ਆਂਦੀ ਸੀ ਤੇਰੀ ਕੁੜੀ ਐ ਕਰਦੀ ਜਿਵੇਂ ਕਰਦੀ, ਇਹਨੇ ਤੈਨੂੰ ਛੱਜ ਚ ਪਾ ਕੇ ਛੱਟਿਆ ਵਾ ਇਹਨੇ ਪੂਰਾ, ਗੱਲ ਨਹੀਂ ਕਿ ਕੋਈ ਵੀ ਹੈਗੀ।
ਆਹੋ ਤੇ ਮੰਮੀ ਉਹ ਤੇ ਗੱਲ ਹੋਈ, ਭਰਜਾਈਆਂ ਮਾਵਾਂ ਥੋੜੀ ਬਣ ਜਾਣੀਆਂ ਵਾ। ਇਹਨੇ ਗੱਲ ਛੇੜੀ ਉੱਥੇ, ਇਹਨੇ ਕੀਤੀਆਂ ਤੇ ਫੇਰ ਹੀ ਉਹਨੇ ਕੀਤੀਆਂ ਗਾੜੀਆਂ। ਇਹਨੇ ਦੱਸਿਆ ਕਿ ਕਦੀ 10,000 ਇਹਦੀ ਮੁੱਠ 'ਚ ਦਿੰਦੇ ਆ, ਕਦੀ ਨਿਆਣਿਆਂ ਦੇ ਲੀੜੇ ਦਿੰਦੇ ਆ, ਕਦੀ ਕੰਬਲ ਲੈ ਕੇ ਦਿੰਦੇ ਆ। ਜੇ ਚੱਜ ਦੀ ਹੁੰਦੀ ਆ ਭਰਜਾਈਏ ਤੂੰ, ਤੇ ਤੂੰ ਉਹਦਾ ਮੂੰਹ ਭੰਨ ਦਿਓ ਵੀ ਨਾ ਹੀ, ਜੇ ਤੂੰ ਨਾ ਇਹ ਗੱਲ ਛੇੜ ਦਿਓ ਤੇ ਉਹਦੀ ਜੁਰਤ ਨਹੀਂ ਤੇਰੇ ਨਾਲ ਗੱਲ ਕਰ ਜੇ।
ਨਹੀਂ, ਜੇ ਭਰਜਾਈਆਂ ਹੀ ਨਹੀਂ ਮਾਵਾਂ ਬਣਦੀਆਂ ਤੇ ਫਿਰ ਨਨਾਨਾ ਕਿੱਥੋਂ ਭੈਣਾਂ ਬਣ ਬਣ ਬਹਿਣ ਡਈਆਂ ਵਾ? ਨਨਾਨਾ ਵੀ ਤੇ ਫਿਰ ਨਨਾਨਾ ਵਾਲਾ ਰਿਸ਼ਤਾ ਵਿਖਾਉਂਦੀਆਂ ਨਾ। ਬਾਕੀ ਰਹੀ ਗੱਲ ਦੀਪ, ਜੇ ਅੱਗ ਬਲੀ ਸੀ ਨਾ ਤੇ ਧੂੰਆਂ ਨਿਕਲਿਆ ਸੀ, ਮੈਨੂੰ ਛੇਤੀ ਮੈਂ ਜਾਣਾ, ਤੂੰ ਵਿਹਲੀ ਆ।
ਜੇ ਭਰਜਾਈਆਂ ਮਾਵਾਂ ਬਣ ਜਾਣ ਤੇ ਮਾਵਾਂ ਨੂੰ ਕਿਉਂ ਲੋਕੀ ਰੋਣ? ਹੂੰ।
ਵੇਖਿਆ ਝੂਠੀ ਆ ਤੇ ਵੇਖ ਕਿੱਦਾਂ ਮਿਰਚਾਂ ਲੱਗੀਆਂ ਹੁਣ। ਸਾਰਾ ਕਸੂਰ ਮੰਮੀ ਇਹਦਾ ਹੀ, ਉਹਦਾ ਘੱਟ ਹੀ, ਇਹਦਾ ਜ਼ਿਆਦਾ ਹੀ। ਉਹ ਤੇ ਮੇਰੀ ਸ਼ਰੀਕਣੀ ਹੈ, ਮੇਰੀ ਦੂਣੀ ਸ਼ਰੀਕਣੀ ਬਣ ਗਈ ਆ। ਸਾਰੀ ਛੇੜ ਛੇੜ ਕੇ ਉੱਥੇ ਕਰ ਲਈਆਂ ਉਹਦੇ ਨਾਲ, ਤੇ ਹੁਣ ਜੇ ਮੈਂ ਪੁੱਛਣ ਆਈ ਆ ਤੇ ਹੁਣ ਇਹਨੂੰ ਮਿਰਚਾਂ ਲੱਗੀਆਂ ਤੇ ਨਿਕਲੀਆਂ ਹੁਣ।
ਮਿਰਚਾਂ ਲੱਗੀਆਂ ਤਾਂ ਐ ਫੂੰ ਫੂੰ ਕਰਦੀ ਨੱਠੀ ਆ।
ਆਹ ਮੇਰਾ ਤੇ ਭਰਾ ਨਹੀਂ ਚੰਗਾ, ਉਹ ਚੱਜ ਦਾ ਹੁੰਦਾ ਆ ਤੇ ਜਿੱਦਾਂ ਆਇਆ ਸੀ ਜਾਣ ਕੇ ਮੇਰੇ ਕੋਲ ਜਾਂਦਾ ਤੇ ਮੇਰੇ ਕੋਲ ਬਹਿੰਦਾ ਤੇ ਮੇਰੇ ਦੁੱਖ ਸੁੱਖ ਸੁਣਦਾ। ਉਹਦੇ ਪਤਾ ਨਹੀਂ ਕੀ ਇਹਨੇ ਪੈਰਾਂ ਦੀ ਮਿੱਟੀ ਚੁੱਕੀ ਆ ਵੀ ਉਹਨੂੰ ਮਗਰ ਹੀ ਲਾਇਆ।
ਪੈਰਾਂ ਦੀ ਕਾਹਦੀ ਮਿੱਟੀ ਚੁੱਕਣੀ ਆ ਇਹਨੇ? ਇਹਨੇ ਤਾਂ ਊਂ ਉਹਦੇ ਸਿਰ 'ਚ ਕੁਛ ਕਰਾ ਕੇ ਪਾਇਆ ਵਾ। ਇਹਦੀ ਸੁਣਦਾ ਵਾ, ਸਾਡੀ ਨਹੀਂ ਸੁਣਦਾ, ਤੇਰੀ ਨਹੀਂ ਸੁਣਦਾ, ਉਹਨੇ ਪਤਾ ਨਹੀਂ ਕਿਹਦੀਆਂ ਸੁਣਨੀਆਂ ਵਾ।
ਇੱਕੇ ਵਿਹੜੇ 'ਚ ਖੇਡਦੇ ਆ, ਨੱਚਦੇ ਟੱਪਦੇ ਵੱਡੇ ਹੋਏ ਆ ਤੇ ਅੱਜ ਅਸੀਂ ਇੱਕ ਦੂਜੇ ਦੇ ਸ਼ਰੀਕ ਬਣ ਕੇ ਬਹਿ ਗਏ ਆ। ਇਹ ਪਤਾ ਨਹੀਂ ਕੀ।
ਇਹ ਨਿੱਕੇ ਹੁੰਦਿਆਂ ਦਾ ਹੀ ਪਿਆਰ ਹੁੰਦਾ ਵਾ, ਵੱਡੇ ਹੁੰਦਿਆਂ ਦਾ ਪਿਆਰ ਨਹੀਂ ਰਹਿੰਦਾ ਮੁੜ ਕੇ। ਇਹ ਨਹੀਂ ਰਹਿਣ ਦਿੰਦੀਆਂ ਬਗਾਨੀਆਂ ਜਿਹੜੀਆਂ ਵਾ, ਇਹ ਇੱਕ ਵਾਰ ਆ ਜਾਣ ਸਹੀ, ਇਹ ਤਾਂ ਪਾੜ ਕੇ ਸੁੱਟ ਦਿੰਦੀਆਂ ਅਗਲੇ ਨੂੰ।
ਇੰਨਾ ਘਰ 'ਚ ਕਪੱਤ ਪਿਆ ਵਾ, ਇੰਨਾ ਕਿਤੇ ਮੇਰਾ ਤਾਂ ਜੀਣਾ ਹੀ ਹਰਾਮ ਹੋਇਆ ਪਿਆ। ਮੈਂ ਤੇ ਕੀ ਸੜੀ ਅੱਜ ਘਰੋਂ ਨਿਕਲੀ ਆ, ਸਵੇਰ ਦੀ ਰੋਟੀ ਵੀ ਨਹੀਂ ਲੰਘੀ ਮੈਨੂੰ। ਤੇ ਮੈਂ ਕਿਹਾ ਇੱਕ ਵਾਰੀ ਇਹਦੇ ਕੋਲ ਜਾ ਕੇ ਇਹਨੂੰ ਪੁੱਛਾਂ, ਤੇ ਇਹਨੂੰ ਕੀ ਪੁੱਛਣਾ ਵਾ। ਮੇਰੇ ਤੇ ਬੜੀ ਜ਼ਿੰਦਗੀ ਮੰਮੀ ਔਖੀ ਹੋਈ ਆ। ਧੀਆਂ ਮੇਰੀਆਂ ਤੇ ਉਹ ਪਟੋਕੀਆਂ ਜੋਗੀਆਂ, ਮੈਂ ਮਿਹਣਿਆਂ ਜੋਗੀ ਹੋ ਗਈ ਆ। ਮੈਂ ਕਿਹੜੇ ਖੂਹ 'ਚ ਡੁੱਬਾਂ, ਮੈਨੂੰ ਤੇ ਸਮਝ ਨਹੀਂ ਆਉਂਦੀ ਕਿੱਥੇ ਮਰਾਂ ਮੈਂ।
ਉਹ ਤੇਰੀ ਸੱਸ ਜਿਹੜੀ ਆ ਨਾ ਉਹ ਨਹੀਂ ਚੰਗੀ, ਉਹਦਾ ਸਿਆਪਾ ਹੋਣ ਵਾਲਾ ਵਾ। ਉਹ ਅੱਡ ਕਰੇ ਤੈਨੂੰ ਤੇ ਆਪਣੀ ਜ਼ਿੰਦਗੀ ਵੀ ਚੰਗੀ ਜੀਵੇਂ ਨਾ, ਰੋਟੀ ਵੀ ਸੌਖੀ ਖਾਵੇਂ।
ਕੀ ਕਰਾਂ ਮੰਮੀ, ਮੈਂ ਨਹੀਂ ਹਾਂ, ਮੇਰੀਆਂ ਨਿਆਣੀਆਂ ਅਜੇ ਨਿੱਕੀਆਂ ਵਾਂ ਤੇ ਮਾਸਾ ਪਲ ਜਾਣਗੀਆਂ, ਤੇ ਮੈਂ ਤਾਂ ਪੇਕਿਆਂ ਦੇ ਘਰ ਵੀ ਨਹੀਂ ਆਣ ਕੇ ਬਹਿ ਸਕਦੀ। ਧੀਆਂ ਪੇਕਿਆਂ ਦੀ ਆਸ ਤੇ ਆ ਜਾਂਦੀਆਂ, ਤੇ ਮੈਂ ਤੇ ਜੇ ਇੱਥੇ ਆ ਜਾਂ ਤੇ ਮੇਰੀ ਤੇ ਇਹ ਸ਼ਰੀਕਣੀ ਬਣ ਕੇ ਬਹਿ ਜਾਣੀ ਆ, ਤੇ ਮੈਂ ਤੇ ਬੜਾ ਮੇਰਾ ਤੇ ਜੀਣਾ ਔਖਾ ਹੋਇਆ।
ਧੀਆਂ ਨੂੰ ਤੇ ਮਾਂ ਆਸ ਹੁੰਦੀ ਮਾਪਿਆਂ ਦੀ, ਪਰ ਆਹ ਜਿਹੜੀ ਹੋਣੀ ਸਾਡੇ ਘਰ ਆਈ ਆ ਨਾ, ਇਹਨੇ ਤੈਨੂੰ ਟਿਕਣ ਦੇਣਾ ਵਾ? ਨਹੀਂ ਤੇ ਮੈਂ ਤੈਨੂੰ ਇੱਥੇ ਹੀ ਲੈ ਆਵਾਂ।
ਮੰਮੀ, ਮੇਰਾ ਤੇ ਉੱਥੇ ਬੜਾ ਹੀ ਰਹਿਣਾ ਔਖਾ ਹੋਇਆ ਪਿਆ ਵਾ। ਕੱਲ ਨੂੰ ਜੋ ਮੈਂ ਮਰ ਮੁਰ ਗਈ ਤੇ ਫੇਰ ਆਖਣਾ ਵਾ ਸਾਨੂੰ ਦੱਸਦੀ, ਅਸੀਂ ਕੁਝ ਕਰ ਲੈਂਦੇ, ਅਸੀਂ ਐ ਕਰ ਲੈਣਾ, ਅਸੀਂ ਜਿਉਂ ਕਰ ਲੈਣਾ। ਜੇ ਹੁਣ ਕੁਝ ਕਰ ਸਕਦੇ ਤੇ ਕਰ ਲਓ, ਮੈਨੂੰ ਇੱਕ ਕਮਰਾ ਕਿਰਾਏ ਤੇ ਲੈ ਦਿਓ ਤੇ ਮੈਂ ਆਪਣਾ ਉੱਥੇ ਰਹੀ ਜਾਵਾਂ। ਮੇਰਾ ਉੱਥੇ ਰਿਹਾ ਹੁਣ ਹੋਰ ਨਹੀਂ ਗੁਜ਼ਾਰਾ, ਮੈਂ ਬਹੁਤ ਰਹਿ ਕੇ ਵੇਖ ਲਿਆ, ਮੇਰੇ ਕੋਲ ਨਹੀਂ ਹੁਣ ਹੋਰ ਜਰੀਆਂ ਜਾਂਦੀਆਂ।
ਦੀਪ, ਜੇ ਤੇਰਾ ਉੱਥੇ ਨਹੀਂ ਨਾ ਗੁਜ਼ਾਰਾ ਤੇ ਇੱਥੇ ਆ ਜਾ ਤੂੰ, ਤੈਨੂੰ ਆਹ ਰਸੋਈ ਵੱਖਰੀ ਪਾ ਦਿੰਨੇ ਆ, ਹੈਂ, ਉੱਥੇ ਤੈਨੂੰ ਸੌਦਾ ਸਟਾ ਦਿੰਨੇ ਤੇ ਤੂੰ ਆਪਣਾ ਖਾਵੀਂ ਤੇ ਆਪਣੀ ਪਕਾਵੀਂ ਤੇ ਆਪਣੀ ਉਹ ਸਿਲਾਈ ਦੇ ਵਿੱਚ ਮਸ਼ੀਨ ਡਾਹ ਕੇ ਕੱਪੜੇ ਸੀ ਜਾ ਲੋਕਾਂ ਦੇ ਤੇ ਤੂੰ ਰੋਟੀ ਖਾਈ ਜਾ। ਕੋਈ ਗੱਲ ਨਹੀਂ ਗੀ, ਇਹਨੇ ਇਸ ਰਸੋਈ 'ਚ ਰਹਿਣਾ, ਤੂੰ ਉੱਥੇ ਆਪਣਾ ਕਰੀ ਜਾਈਂ। ਸਿੰਮੂ ਦੀ ਬੱਸ ਇੱਥੋਂ ਜਾਂਦੀ ਆ, ਉਹਨੇ ਚੜ੍ਹ ਜਿਆ ਕਰਨਾ ਸਕੂਲੇ। ਬਹੁਤਾ ਤਾਂ ਇਹੋ ਹੀ ਆ ਨਾ ਕਿ ਸਿੰਮੂ ਦੀ ਬੱਸ ਨਹੀਂ ਜਾਂਦੀ, ਇੱਥੋਂ ਜਾਂਦੀ ਆ ਨਾ, ਤੇ ਉਹਨੂੰ ਇੱਥੋਂ ਚੜ੍ਹਾ ਦਿਆ ਕਰੀਂ। ਤੇ ਦੂਜੀ ਗੱਲ, ਦਵਿੰਦਰ ਦੀਆਂ ਅੱਖਾਂ ਖੁੱਲ ਜਾਣੀਆਂ। ਤੂੰ ਤੇ ਉਹਨੂੰ ਮੁਫਤ ਦੀ ਕਾਮੀ ਮਿਲੀ ਹਾਂ ਤੇ ਸਾਰਾ ਕੰਮ ਲਈ ਫਿਰਦੀ ਆ। ਜਦੋਂ ਉਹਨੂੰ ਕਰਨਾ ਪਿਆ ਨਾ ਤੇ ਉਹਨੇ ਆਪੇ ਤੈਨੂੰ ਵੇਖੀ ਖਾਣਾ, ਉਹਨੇ ਆਖਣਾ ਦੀਪ ਆ ਜਾ। ਤੇ ਤੂੰ ਏਦਾਂ ਕਰ ਲਾ, ਹੁਣ ਤੈਨੂੰ ਅਸੀਂ ਇੱਥੇ ਲੈ ਆਉਂਦੇ ਆ। ਇਹੋ ਹੀ ਹੁੰਦਾ ਵਾ ਮਾਪਿਆਂ ਨੂੰ ਕਿ ਧੀ ਪੁੱਤ ਜਿਹੜਾ ਵਾ ਨਾ ਘਰ ਲੈ ਆਈਏ, ਦੁਖੀ ਨਾ ਹੋਵੇ, ਨਾ ਸਾਡੀ ਵੀ ਟੈਨਸ਼ਨ ਮੁੱਕੂਗੀ ਥੋੜਾ ਬਹੁਤਾ। ਇੱਥੇ ਤੈਨੂੰ ਅਸੀਂ ਸੌਦਾ ਸਟਾ ਦਾਂਗੇ ਚੰਗਾ, ਤੇ ਤੂੰ ਆਪਣੀ ਪਕਾਈ ਜਾ, ਖਾਈ ਜਾ। ਤੇ ਇਹ ਕੂਗੀ ਤੇਰੇ ਨਾਲ ਤੇ ਠੀਕ ਆ, ਨਾ ਕੂਗੀ ਤੇ ਆਪਣੀ ਤੇ ਤੂੰ ਪਕਾ ਕੇ ਖਾਏਂਗੀ ਨਾ।
ਮੰਮੀ, ਫਿਰ ਤੁਸੀਂ ਮੇਰੇ ਨਾਲ ਚੱਲੋ ਤੇ ਉੱਥੇ ਜਾ ਕੇ ਮੰਮੀ ਨਾਲ ਗੱਲ ਕਰੀਏ, ਉਹਨੂੰ ਕਹੋ ਵੀ ਅਸੀਂ ਇਹਨੂੰ ਆਪਣੇ ਕੋਲ ਖੜਨਾ ਵਾ ਤੇ ਮੈਂ ਇੱਥੇ ਰਹਿ ਲੈਣੀ 6 ਮਹੀਨੇ।
ਕੋਈ ਨਹੀਂ, ਤੇਰੇ ਨਾਲ ਹੀ ਅਸੀਂ ਚੱਲ ਜਾਂਦੇ ਆ ਤੇ ਅਸੀਂ ਗੱਲ ਕਰ ਲੈਨੇ ਆ ਉਹਦੇ ਨਾਲ, ਮੰਮੀ ਤੇਰੀ ਨਾਲ।